ਸਤਿ ਸ਼੍ਰੀ ਅਕਾਲ ਜੀ। ਵੱਡੀ ਬਹੂ, ਇਹ ਤੇਰੇ ਪਿਓ ਦਾ ਦਿੱਤਾ ਰਾਸ਼ਨ ਪਾਣੀ ਆ ਜਾਂ ਉਹ ਤੈਨੂੰ ਹਰ ਮਹੀਨੇ ਗੈਸ ਭਰਵਾ ਕੇ ਦਿੰਦਾ ਆ, ਜਿਹੜਾ ਤੂੰ ਆਪਣੀ ਮਰਜ਼ੀ ਨਾਲ ਬਣਾ ਕੇ ਖਾਂਦੀ ਰਹਿੰਦੀ ਆ? ਬਾਕੀ ਟੱਬਰ ਦਾ ਖਾਣਾ ਕੌਣ ਬਣਾਊਗਾ? ਤੇਰਾ ਪਿਓ? ਖਬਰਦਾਰ ਮੰਮੀ, ਜੇ ਮੇਰੇ ਪਿਓ ਤੇ ਗਈ ਤਾਂ ਮੈਂ ਭੁੱਲ ਜਾਊਂਗੀ ਕਿ ਤੂੰ ਮੇਰੀ ਸੱਸ ਆ। ਮੇਰੇ ਸਾਹਮਣੇ ਤਾਂ ਬੜੀ ਜ਼ੁਬਾਨ ਚੱਲਦੀ ਆ ਤੁਹਾਡੀ, ਪਰ ਆਪਣੀ ਛੋਟੀ ਬਹੂ ਨੂੰ ਕਿਉਂ ਨਹੀਂ ਕੁਝ ਕਹਿੰਦੇ? ਸ਼ੁਰੂਆਤ ਤਾਂ ਉਸੇ ਨੇ ਕੀਤੀ ਸੀ। ਪੰਜ ਸਾਲਾਂ ਤੋਂ ਮੈਂ ਸਾਰੇ ਟੱਬਰ ਦਾ ਖਾਣਾ ਬਣਾਉਂਦੀ ਰਹੀ। ਇੱਕ ਵਾਰ ਰਸੋਈ ਵਿੱਚ ਆਉਂਦੀ ਤਾਂ ਪੂਰਾ ਖਾਣਾ ਬਣਾ ਕੇ ਹੀ ਬਾਹਰ ਨਿਕਲਦੀ, ਪੂਰੇ ਪਰਿਵਾਰ ਦਾ। ਪਰ ਜਦੋਂ ਦੀ ਤੁਹਾਡੀ ਛੋਟੀ ਬਹੂ ਆਈ ਆ, ਉਸ ਦਿਨ ਦਾ ਤਾਂ ਸਾਰਾ ਘਰ ਦਾ ਮਾਹੌਲ ਹੀ ਬਦਲ ਗਿਆ ਆ। ਉਦੋਂ ਤਾਂ ਤੇਰੇ ਮੂੰਹ 'ਚ ਜ਼ਬਾਨ ਹੀ ਨਹੀਂ ਹੁੰਦੀ, ਉਹਨੂੰ ਕੁਝ ਨਹੀਂ ਕਹਿੰਦੀ, ਫਿਰ ਮੈਨੂੰ ਕਿਉਂ ਬੋਲਦੀ ਆ? ਮੈਂ ਠੇਕਾ ਨਹੀਂ ਲਿਆ ਸਾਰਿਆਂ ਦਾ। ਸਾਰਾ ਕੁਝ ਇੱਕ ਹੀ ਸਾਹ 'ਚ ਮਨਦੀਪ ਬੋਲ ਗਈ। ਬਸ ਬਹੂ, ਤੇਰੀ ਜ਼ੁਬਾਨ ਬੜੀ ਲੰਮੀ ਹੋ ਗਈ ਆ। ਤੂੰ ਭੁੱਲ ਗਈ ਆ ਕਿ ਮੈਂ ਤੇਰੀ ਸੱਸ ਆ। ਮੰਮੀ, ਜੇ ਤੂੰ ਸੱਸ ਹੋਣ ਦਾ ਹੱਕ ਮੇਰੇ ਤੇ ਜਤਾ ਰਹੀ ਆ ਤਾਂ ਇਹ ਹੱਕ ਜਾ ਕੇ ਆਪਣੀ ਲਾਡਲੀ ਬਹੂ ਤੇ ਵੀ ਜਤਾ, ਨਹੀਂ ਤਾਂ ਜਿਵੇਂ ਚੱਲ ਰਿਹਾ ਏ ਉਵੇਂ ਚੱਲਣ ਦੇ। ਕਹਿੰਦੇ ਹੋਏ ਗੁੱਸੇ 'ਚ ਮਨਦੀਪ ਪੂਰੀ ਪਤੀਲੀ ਸਬਜ਼ੀ ਦੀ ਚੁੱਕ ਕੇ ਆਪਣੇ ਕਮਰੇ 'ਚ ਲੈ ਗਈ ਤੇ ਸੱਸ ਹੈਰਾਨ ਖੜੀ ਰਹੀ। ਪਹਿਲੀ ਵਾਰ ਮਨਦੀਪ ਨੇ ਉਹਨਾਂ ਦੇ ਸਾਹਮਣੇ ਆਪਣਾ ਮੂੰਹ ਖੋਲ੍ਹਿਆ ਸੀ, ਉਹ ਵੀ ਇੰਨੇ ਗੁੱਸੇ 'ਚ। ਸੱਸ ਨੂੰ ਕੁਝ ਸਮਝ ਹੀ ਨਹੀਂ ਆਇਆ ਕਿ ਉਹ ਕੀ ਕਰੇ। ਸਿਰ ਫੜ ਕੇ ਬਹਿ ਗਈ ਤੇ ਰੋਣ ਲੱਗੀ। ਉੱਤੋਂ ਸਵੇਰ ਦੇ ਦਸ ਵੱਜ ਗਏ ਸੀ। ਅੱਜ ਤਾਂ ਉਹਨੂੰ ਚਾਹ ਵੀ ਨਸੀਬ ਨਹੀਂ ਹੋਈ ਸੀ। ਅਸਲ ਵਿੱਚ ਮਨਜੀਤ ਕੌਰ ਦੀਆਂ ਦੋ ਨੂੰਹਾਂ ਸੀ। ਵੱਡੀ ਬਹੂ ਮਨਦੀਪ ਪੰਜ ਸਾਲ ਪਹਿਲਾਂ ਵਿਆਹ ਕੇ ਇਸ ਘਰ 'ਚ ਆਈ ਸੀ ਤੇ ਛੇ ਮਹੀਨੇ ਪਹਿਲਾਂ ਛੋਟੀ ਬਹੂ ਰੁਪਿੰਦਰ। ਰੁਪਿੰਦਰ ਦੇ ਆਉਣ ਤੋਂ ਬਾਅਦ ਹੌਲੀ-ਹੌਲੀ ਘਰ ਦਾ ਮਾਹੌਲ ਬਦਲਦਾ ਗਿਆ। ਸ਼ੁਰੂ-ਸ਼ੁਰੂ ਵਿੱਚ ਤਾਂ ਮਨਦੀਪ ਨੇ ਕੁਝ ਨਾ ਕਿਹਾ। ਮਨਦੀਪ ਆਪਣਾ ਕੰਮ ਪਹਿਲਾਂ ਵਾਂਗ ਹੀ ਕਰਦੀ ਰਹੀ। ਘਰ ਦੀ ਸਾਫ਼ ਸਫਾਈ ਕਰਨ ਤੋਂ ਬਾਅਦ ਉਹ ਸਿੱਧਾ ਰਸੋਈ ਵਿੱਚ ਚਲੀ ਜਾਂਦੀ ਤੇ ਪੂਰੇ ਪਰਿਵਾਰ ਦਾ ਖਾਣਾ ਬਣਾਉਂਦੀ ਤੇ ਫਿਰ ਉਹਨਾਂ ਨੂੰ ਫੜਾਉਂਦੀ ਵੀ। ਫਿਰ ਸਾਰੇ ਭਾਂਡੇ ਸਾਫ਼ ਕਰਦੀ, ਝਾੜੂ ਪੋਚਾ, ਕੱਪੜੇ ਸਾਰੇ ਕੰਮ ਕਰਦੀ। ਰੁਪਿੰਦਰ ਕਿਸੇ ਕੰਮ 'ਚ ਉਹਦੀ ਮਦਦ ਨਾ ਕਰਵਾਉਂਦੀ, ਹੱਥ ਨਾ ਲਾਉਂਦੀ। ਦੋ ਤਿੰਨ ਮਹੀਨੇ ਤਾਂ ਰੁਪਿੰਦਰ ਮਨਦੀਪ ਦੇ ਹੱਥ ਦਾ ਬਣਿਆ ਖਾਣਾ ਖਾਂਦੀ ਰਹੀ ਤੇ ਜੇ ਕਦੀ ਮੂਡ ਹੁੰਦਾ ਤਾਂ ਜਾ ਕੇ ਕੋਈ ਕੰਮ ਕਰਵਾ ਦਿੰਦੀ, ਨਹੀਂ ਤਾਂ ਆਪਣੇ ਕਮਰੇ 'ਚ ਹੀ ਪਈ ਰਹਿੰਦੀ। ਪਰ ਸੱਸ ਕਦੀ ਵੀ ਰੁਪਿੰਦਰ ਨੂੰ ਇਹ ਨਾ ਕਹਿੰਦੀ ਕਿ ਜਾ ਜਾ ਕੇ ਆਪਣੀ ਜਠਾਣੀ ਦੀ ਮਦਦ ਕਰਵਾ ਦੇ। ਉਹਨੂੰ ਤਾਂ ਬਸ ਮਨਦੀਪ ਨਾਲ ਮਤਲਬ ਸੀ। ਮਨਦੀਪ ਕੰਮ ਕਰਦੀ ਆ ਤਾਂ ਸਭ ਕੁਝ ਠੀਕ ਆ। ਕੁਝ ਦਿਨਾਂ ਬਾਅਦ ਰੁਪਿੰਦਰ ਨੇ ਇੱਕ ਨਵਾਂ ਹੀ ਡਰਾਮਾ ਫੜ ਲਿਆ। ਸਵੇਰੇ ਸਭ ਤੋਂ ਪਹਿਲਾਂ ਉੱਠਦੀ, ਆਪਣਾ ਤੇ ਆਪਣੇ ਪਤੀ ਦਾ ਨਾਸ਼ਤਾ ਬਣਾ ਕੇ ਆਪਣੇ ਕਮਰੇ ਵਿੱਚ ਲੈ ਜਾਂਦੀ ਤੇ ਆਪਣੇ ਕਮਰੇ 'ਚ ਹੀ ਆਪ ਵੀ ਖਾ ਲੈਂਦੀ ਤੇ ਆਪਣੇ ਪਤੀ ਨੂੰ ਵੀ ਖਵਾ ਦਿੰਦੀ।
ਬਾਕੀ ਬਚਿਆ ਸੱਸ ਸਹੁਰਾ, ਜੇਠ ਜਠਾਣੀ, ਜਠਾਣੀ ਦੇ ਬੱਚੇ, ਕਿਸੇ ਨਾਲ ਉਹਨੂੰ ਕੋਈ ਮਤਲਬ ਹੀ ਨਹੀਂ। ਸਬਜ਼ੀ ਨੂੰ ਤੜਕਾ ਵੱਖ ਲੱਗਦਾ, ਜੋ ਦਿਲ ਕਰਦਾ ਉਹ ਆਪਣੇ ਲਈ ਖੁਦ ਬਣਾ ਕੇ ਆਪਣੇ ਕਮਰੇ 'ਚ ਲੈ ਜਾਂਦੀ। ਮਨਦੀਪ ਨੂੰ ਰੁਪਿੰਦਰ ਦੀ ਇਹ ਹਰਕਤ ਬਿਲਕੁਲ ਪਸੰਦ ਨਾ ਆਈ। ਉਹਨੂੰ ਅਜੀਬ ਜਿਹਾ ਲੱਗਾ। ਉਹਨੇ ਇੱਕ ਦੋ ਵਾਰ ਇਹਦੇ ਬਾਰੇ ਆਪਣੀ ਸੱਸ ਨਾਲ ਵੀ ਗੱਲ ਕੀਤੀ ਕਿ ਮੰਮੀ, ਤੁਸੀਂ ਰੁਪਿੰਦਰ ਨੂੰ ਵੇਖਿਆ, ਉਹ ਕੀ ਕਰਦੀ ਆ? ਜਿਹੜੀ ਚੀਜ਼ ਨੂੰ ਉਹਦਾ ਜੀਅ ਕਰਦਾ ਆ, ਉਹ ਬਣਾ ਕੇ ਆਪਣੇ ਕਮਰੇ 'ਚ ਲੈ ਜਾਂਦੀ ਆ। ਨਾ ਹੋਰ ਕਿਸੇ ਲਈ ਬਣਾਉਂਦੀ ਆ ਤੇ ਨਾ ਆਪਣਾ ਬਣਾਇਆ ਖਾਣਾ ਕਿਸੇ ਨੂੰ ਦਿੰਦੀ ਆ। ਮਨਦੀਪ ਦੀ ਗੱਲ ਦਾ ਉਹਦੀ ਸੱਸ ਉੱਤੇ ਕੋਈ ਅਸਰ ਨਾ ਹੋਇਆ। ਬਹੂ, ਕੀ ਹੁਣ ਮੈਂ ਜਾ ਕੇ ਸਾਰਿਆਂ ਨੂੰ ਵੇਖਦੀ ਰਹਾਂ ਕਿ ਕੌਣ ਕੀ ਬਣਾਉਂਦਾ ਆ ਤੇ ਕੌਣ ਕੀ ਨਹੀਂ ਬਣਾਉਂਦਾ? ਤੂੰ ਕੀ ਬਣਾਇਆ ਇਹ ਦੱਸ, ਭੁੱਖ ਲੱਗੀ ਆ। ਵਿਚਾਰੀ ਮਨਦੀਪ ਫਿਰ ਚੁੱਪਚਾਪ ਜਾ ਕੇ ਰਸੋਈ 'ਚ ਸਾਰਿਆਂ ਲਈ ਨਾਸ਼ਤਾ ਬਣਾਉਣ ਲੱਗੀ। ਸ਼ੁਰੂ ਤੋਂ ਹੀ ਉਹਨੇ ਇਹੋ ਜਿਹਾ ਕੁਝ ਨਹੀਂ ਕੀਤਾ ਸੀ। ਮਨਦੀਪ ਦੇ ਹਿਸਾਬ ਨਾਲ ਤਾਂ ਸਾਰਾ ਪਰਿਵਾਰ ਇਕੱਠਾ ਸੀ ਤੇ ਘਰ ਦੀ ਬਹੂ ਨੂੰ ਪੂਰੇ ਪਰਿਵਾਰ ਦਾ ਹੀ ਖਾਣਾ ਬਣਾਉਣਾ ਸੀ। ਉਹਨੇ ਸੋਚਿਆ ਕਿ ਦਰਾਣੀ ਆਊਗੀ ਤੇ ਉਹਦਾ ਕੰਮ 'ਚ ਹੱਥ ਵਟਾਊਗੀ ਤਾਂ ਸੁੱਖ ਹੋ ਜਾਊਗਾ। ਪਰ ਇੱਥੇ ਕੀ, ਦਰਾਣੀ ਦਾ ਤਾਂ ਆਪਣਾ ਵੱਖਰਾ ਹੀ ਹਿਸਾਬ ਕਿਤਾਬ ਸੀ। ਉੱਤੋਂ ਸੱਸ ਵੀ ਕੁਝ ਨਹੀਂ ਕਹਿੰਦੀ ਸੀ। ਸੱਸ ਲਈ ਤਾਂ ਉਹਦੀ ਲਾਡਲੀ ਤੇ ਪਿਆਰੀ ਬਹੂ ਰੁਪਿੰਦਰ ਹੀ ਸੀ। ਸੱਸ ਦੀ ਇਹ ਗੱਲ ਮਨਦੀਪ ਨੂੰ ਬਹੁਤ ਬੁਰੀ ਲੱਗਦੀ। ਮਨਦੀਪ ਘਰ ਦਾ ਸਾਰਾ ਕੰਮ ਕਰਦੀ, ਪੂਰੇ ਪਰਿਵਾਰ ਦਾ ਖਾਣਾ, ਚਾਹ ਪਾਣੀ, ਨਾਸ਼ਤਾ ਸਾਰਾ ਕੁਝ ਬਣਾਉਂਦੀ, ਫਿਰ ਵੀ ਉਹ ਸੱਸ ਦੀ ਲਾਡਲੀ ਬਹੂ ਨਾ ਬਣ ਸਕੀ। ਬਸ ਇੱਕ ਸਹੁਰਾ ਹੀ ਸੀ ਜਿਹੜਾ ਮਨਦੀਪ ਨੂੰ ਸਮਝਦਾ ਸੀ ਤੇ ਰੁਪਿੰਦਰ ਆਪਣਾ ਤੇ ਆਪਣੇ ਪਤੀ ਦਾ ਵੱਖਰਾ ਖਾਣਾ ਬਣਾ ਕੇ ਲੈ ਕੇ ਚਲੀ ਜਾਂਦੀ ਆ। ਨਵੀਂ ਨਵੀਂ ਆਈ ਦੁਲਹਨ ਹੋਵੇ ਤੇ ਉਹ ਸੱਸ ਦੀ ਚਹੇਤੀ ਬਹੂ ਬਣ ਜਾਵੇ, ਇਹਦਾ ਦੁੱਖ ਤਾਂ ਮਨਦੀਪ ਨੂੰ ਕੀ ਕਿਸੇ ਨੂੰ ਵੀ ਹੁੰਦਾ ਆ। ਸੱਸ ਰੁਪਿੰਦਰ ਨੂੰ ਕਦੀ ਕੋਈ ਕੰਮ ਨਾ ਦੱਸਦੀ, ਨਾ ਹੀ ਕਦੀ ਉਹਦੇ ਨਾਲ ਉੱਚੀ ਆਵਾਜ਼ 'ਚ ਗੱਲ ਕਰਦੀ ਤੇ ਉੱਥੇ ਹੀ ਉਲਟਾ ਉਹ ਮਨਦੀਪ ਨਾਲ ਹਮੇਸ਼ਾ ਚਿੜੀ ਜਿਹੀ ਰਹਿੰਦੀ, ਇੱਥੋਂ ਤੱਕ ਕਿ ਉਹਨੂੰ ਗਾਲਾਂ ਵੀ ਦਿੰਦੀ। ਗੱਲ-ਗੱਲ ਤੇ ਉਹਦੇ ਮਾਂ-ਪਿਓ ਤੱਕ ਪਹੁੰਚ ਜਾਂਦੀ। ਜਦ ਤੱਕ ਮਨਦੀਪ ਇਕੱਲੀ ਸੀ, ਉਦੋਂ ਤੱਕ ਤਾਂ ਉਹ ਆਪਣੀ ਸੱਸ ਦੀ ਹਰ ਗੱਲ ਸਹਿ ਲੈਂਦੀ ਸੀ ਕਿ ਸ਼ਾਇਦ ਸੱਸਾਂ ਇਹੋ ਜਿਹੀਆਂ ਹੀ ਹੁੰਦੀਆਂ ਆ। ਪਰ ਜਦੋਂ ਰੁਪਿੰਦਰ ਦੇ ਆਉਣ ਤੋਂ ਬਾਅਦ ਉਹਨੇ ਆਪਣੀ ਸੱਸ ਦਾ ਬਦਲਿਆ ਵਿਹਾਰ ਵੇਖਿਆ ਤਾਂ ਉਹਨੂੰ ਸਮਝ ਆਇਆ। ਹੁਣ ਮਨਦੀਪ ਕੁਝ ਸੋਚਦੀ ਇਸ ਤੋਂ ਪਹਿਲਾਂ ਹੀ ਠੰਡ ਲੱਗਣ ਨਾਲ ਉਹਨੂੰ ਤੇਜ਼ ਬੁਖਾਰ ਹੋ ਗਿਆ। ਪੂਰਾ ਸਰੀਰ ਦਰਦ ਨਾਲ ਟੁੱਟ ਰਿਹਾ ਸੀ। ਉਹਨੂੰ ਦਵਾਈ ਦੇਣ ਦੀ ਬਜਾਏ, ਉਹਦਾ ਹਾਲ ਚਾਲ ਪੁੱਛਣ ਦੀ ਬਜਾਏ ਸੱਸ ਨੇ ਉਲਟਾ ਮਨਦੀਪ ਨੂੰ ਹੀ ਗਾਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਲਗਾਤਾਰ ਬੁੜਬੁੜਾਉਂਦੀ ਰਹੀ ਤੇ ਉਹਦੇ ਬੁਖਾਰ ਨੂੰ ਡਰਾਮਾ ਦੱਸ ਰਹੀ ਸੀ।
ਜਦੋਂ ਮਨਦੀਪ ਖਾਣਾ ਬਣਾਉਣ ਨਾ ਗਈ ਤਾਂ ਮਜਬੂਰੀ ਵਿੱਚ ਰੁਪਿੰਦਰ ਨੂੰ ਰਸੋਈ 'ਚ ਜਾ ਕੇ ਖਾਣਾ ਬਣਾਉਣਾ ਪਿਆ। ਮਨਦੀਪ ਨੂੰ ਇਹ ਵੇਖ ਕੇ ਬਹੁਤ ਬੁਰਾ ਲੱਗਾ ਕਿ ਮੰਮੀ ਲਗਾਤਾਰ ਮਨਦੀਪ ਨਾਲ ਰਸੋਈ 'ਚ ਕੰਮ ਲੱਗੀ ਹੋਈ ਸੀ। ਇਸ ਤੋਂ ਪਹਿਲਾਂ ਮਨਦੀਪ ਨੇ ਕਦੀ ਵੀ ਆਪਣੀ ਸੱਸ ਨੂੰ ਰਸੋਈ 'ਚ ਨਹੀਂ ਵੇਖਿਆ, ਚਾਹੇ ਉਹ ਬਿਮਾਰੀ 'ਚ ਇਕੱਲੀ ਖਾਣਾ ਬਣਾ ਲੈਂਦੀ, ਪਰ ਸੱਸ ਕਦੀ ਵੀ ਸਬਜ਼ੀ ਤੱਕ ਕੱਟਣ ਨਾ ਜਾਂਦੀ ਤੇ ਅੱਜ ਆਪਣੀ ਪਿਆਰੀ ਬਹੂ ਦੇ ਨਾਲ ਸਾਰਾ ਦਿਨ ਰਸੋਈ 'ਚ ਖੜੀ ਰਹੀ। ਇਹ ਵੇਖ ਕੇ ਮਨਦੀਪ ਦੀਆਂ ਅੱਖਾਂ 'ਚ ਅੱਥਰੂ ਆ ਗਏ। ਦੋਵਾਂ ਬਹੂਆਂ ਵਿੱਚ ਇੰਨਾ ਵੱਡਾ ਭੇਦਭਾਵ। ਉਹ ਰੋ ਪਈ। ਉਹਨੇ ਸੋਚਿਆ ਕਿ ਮੈਂ ਪੂਰੀ ਜ਼ਿੰਦਗੀ ਵੀ ਜੇ ਸੱਸ ਦੀ ਸੇਵਾ ਕਰਦੇ ਕਰਦੇ ਮਰ ਵੀ ਜਾਵਾਂ ਤਾਂ ਵੀ ਮੇਰੀ ਸੱਸ ਕਮੀਆਂ ਹੀ ਕੱਢੂਗੀ। ਭਲਾਈ ਦਾ ਤਾਂ ਬਿਲਕੁਲ ਜ਼ਮਾਨਾ ਹੀ ਨਹੀਂ ਰਿਹਾ। ਜੇ ਭਲਾਈ ਕਰਨੀ ਵੀ ਆ ਨਾ ਤਾਂ ਬੇਗਾਨਿਆਂ ਦੀ ਕਰ ਲਓ, ਪਰ ਆਪਣਿਆਂ ਦੀ ਗਲਤੀ ਨਾਲ ਵੀ ਨਹੀਂ। ਬਹੁਤ ਕਰ ਲਈ ਮੈਂ ਸੱਸ ਦੀ ਸੇਵਾ, ਬਹੁਤ ਜੋੜ ਕੇ ਰੱਖ ਲਿਆ ਪਰਿਵਾਰ ਮੈਂ, ਹੁਣ ਮੈਂ ਹੀ ਕਿਉਂ ਪਾਗਲ ਬਣਾ? ਅੱਜ ਤੋਂ ਬਾਅਦ ਮੈਂ ਵੀ ਬਸ ਆਪਣਾ ਹੀ ਕੰਮ ਕਰੂੰਗੀ। ਮੈਂ ਕਿਹੜਾ ਕਿਸੇ ਦਾ ਠੇਕਾ ਲਿਆ ਆ? ਬਸ ਫਿਰ ਕੀ ਸੀ, ਦੋ ਦਿਨਾਂ ਬਾਅਦ ਜਿਵੇਂ ਹੀ ਮਨਦੀਪ ਠੀਕ ਹੋਈ, ਮਨਦੀਪ ਨੇ ਵੀ ਆਪਣਾ ਤੇ ਆਪਣੇ ਪਤੀ ਦਾ ਤੇ ਆਪਣੇ ਬੱਚੇ ਲਈ ਸਵੇਰ ਦਾ ਨਾਸ਼ਤਾ ਬਣਾ ਲਿਆ ਤੇ ਚੁੱਪਚਾਪ ਜਾ ਕੇ ਆਪਣੇ ਕਮਰੇ 'ਚ ਬਹਿ ਗਈ। ਛੱਡ ਦਿੱਤਾ ਉਹਨੇ ਆਪਣੀ ਸੱਸ ਨੂੰ ਆਪਣੇ ਸਹੁਰੇ ਲਈ। ਪਰ ਫਿਰ ਵੀ ਮਨਦੀਪ ਦੇ ਮਨ 'ਚ ਆਇਆ ਕਿ ਪਾਪਾ ਜੀ ਨੂੰ ਨਾਸ਼ਤਾ ਦੇ ਹੀ ਆਉਣੀ ਆ, ਇਹਦੇ 'ਚ ਉਹਨਾਂ ਦੀ ਕੀ ਗਲਤੀ ਆ? ਉਹ ਤਾਂ ਹਮੇਸ਼ਾ ਮੇਰਾ ਹੀ ਸਾਥ ਦਿੰਦੇ ਸੀ। ਉਹਨਾਂ ਨੂੰ ਤਾਂ ਪਤਾ ਸੀ ਕਿ ਮੇਰੀ ਸੱਸ ਗਲਤ ਕਰਦੀ ਆ, ਪਰ ਫਿਰ ਵੀ ਘਰ 'ਚ ਉਹਨਾਂ ਦੀ ਜ਼ਿਆਦਾ ਚੱਲਦੀ ਨਹੀਂ ਸੀ। ਜਦੋਂ ਮਰਦਾਂ ਦੀ ਘਰ 'ਚ ਨਾ ਚੱਲੇ, ਔਰਤਾਂ ਦੀ ਚੱਲੇ, ਤੇ ਫਿਰ ਵਿਚਾਰੇ ਮਰਦ ਕੀ ਕਰਨ? ਮਨਦੀਪ ਆਪਣੇ ਮਨ ਨੂੰ ਮਾਰ ਕੇ ਬਹਿ ਜਾਂਦੀ ਆ ਕਿ ਜੇ ਉਹਨੇ ਪਾਪਾ ਨੂੰ ਨਾਸ਼ਤਾ ਦਿੱਤਾ ਤਾਂ ਘਰ 'ਚ ਹੋਰ ਵੀ ਕਲੇਸ਼ ਪੈ ਜਾਊਗਾ। ਇਹਦੇ ਤੋਂ ਤਾਂ ਚੰਗਾ ਕਿ ਜਿਵੇਂ ਰੁਪਿੰਦਰ ਕਰਦੀ ਆ ਠੀਕ ਉਵੇਂ ਮੈਂ ਵੀ ਕਰਾਂ। ਮਨਦੀਪ ਨੂੰ ਰਸੋਈ 'ਚ ਨਾਸ਼ਤਾ ਬਣਾਉਂਦੇ ਹੋਏ ਵੇਖ ਕੇ ਰੁਪਿੰਦਰ ਤੇ ਉਹਦੀ ਸੱਸ ਦੋਵੇਂ ਰਸੋਈ 'ਚ ਨਾ ਗਈਆਂ। ਉਹਨਾਂ ਨੂੰ ਲੱਗਾ ਕਿ ਹੁਣ ਸਾਰਿਆਂ ਲਈ ਨਾਸ਼ਤਾ ਬਣ ਹੀ ਜਾਣਾ ਆ, ਪਰ ਜਦੋਂ ਦਸ ਵੱਜ ਗਏ ਤੇ ਕਿਸੇ ਦੇ ਅੱਗੇ ਕੁਝ ਨਾ ਆਇਆ, ਇੱਥੋਂ ਤੱਕ ਕਿ ਕਿਸੇ ਨੂੰ ਇੱਕ ਕੱਪ ਚਾਹ ਤੱਕ ਨਾ ਮਿਲੀ, ਤਾਂ ਸੱਸ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਗੁੱਸੇ 'ਚ ਪਹੁੰਚ ਗਈ ਮਨਦੀਪ ਦੇ ਕੋਲ ਉਹਦੇ ਕਮਰੇ 'ਚ। ਬਹੂ, ਤੂੰ ਨਾਸ਼ਤਾ ਬਣਾਇਆ ਸੀ ਤੇ ਦਿੱਤਾ ਕਿਸੇ ਨੂੰ ਵੀ ਨਹੀਂ, ਹੁਣ ਤਾਂ ਦਸ ਵੱਜ ਗਏ ਆ, ਘੜੀ ਵੇਖੀ ਏ ਤੂੰ? ਮੰਮੀ, ਮੈਂ ਬਸ ਆਪਣਾ ਤੇ ਆਪਣੇ ਪਤੀ ਦਾ ਤੇ ਆਪਣੇ ਬੱਚੇ ਦਾ ਹੀ ਬਣਾਇਆ ਸੀ, ਸਾਰੇ ਟੱਬਰ ਦਾ ਨਾਸ਼ਤਾ ਮੈਂ ਨਹੀਂ ਬਣਾਇਆ।
ਕੀ ਦਿਮਾਗ ਖਰਾਬ ਹੋ ਗਿਆ ਤੇਰਾ? ਸਾਰਿਆਂ ਲਈ ਕਿਉਂ ਨਹੀਂ ਬਣਾਇਆ ਭਲਾ ਤੂੰ? ਮੰਮੀ, ਮੇਰੀ ਮਰਜ਼ੀ, ਮੈਂ ਨਹੀਂ ਬਣਾਇਆ ਤਾਂ ਨਹੀਂ ਬਣਾਇਆ। ਜਿਹਨੂੰ ਭੁੱਖ ਲੱਗੂ ਉਹ ਆਪਣੇ ਲਈ ਖੁਦ ਬਣਾ ਲੂ। ਬਹੂ, ਤੂੰ ਹੋਸ਼ ਵਿੱਚ ਤਾਂ ਹੈ ਨਾ? ਤੂੰ ਕੀ ਬੋਲ ਰਹੀ ਹੈ ਪਤਾ ਆ ਤੈਨੂੰ? ਤੇਰੀ ਜ਼ੁਬਾਨ ਕੋਈ ਜ਼ਿਆਦਾ ਹੀ ਲੰਮੀ ਨਹੀਂ ਹੋ ਗਈ? ਬਹੂ ਆ ਤੂੰ ਇਸ ਘਰ ਦੀ, ਇਸ ਲਈ ਆਪਣੀ ਔਕਾਤ 'ਚ ਰਹਿ, ਆਪਣੀ ਹੱਦ ਨਾ ਭੁੱਲ। ਜਾ ਕੇ ਚੁੱਪਚਾਪ ਸਾਰਿਆਂ ਨੂੰ ਨਾਸ਼ਤਾ ਦੇ। ਨਹੀਂ ਮੰਮੀ, ਬਹੂ ਤਾਂ ਰੁਪਿੰਦਰ ਵੀ ਆ, ਉਹਦੇ ਉੱਤੇ ਤਾਂ ਤੁਹਾਡਾ ਕੋਈ ਜ਼ੋਰ ਨਹੀਂ ਚੱਲਦਾ। ਦੋ ਮੁੰਡੇ ਆ ਨਾ ਤੁਹਾਡੇ, ਤਾਂ ਜਾਓ ਆਪਣੀ ਦੂਜੀ ਬਹੂ ਦੇ ਕੋਲ, ਉਹਨੂੰ ਤਾਂ ਤੁਸੀਂ ਕੁਝ ਨਹੀਂ ਕਹਿੰਦੇ। ਉਹ ਤਾਂ ਆਪਣਾ ਨਾਸ਼ਤਾ ਬਣਾ ਕੇ ਲੈ ਕੇ ਚਲੀ ਜਾਂਦੀ ਆਪਣੇ ਕਮਰੇ 'ਚ, ਉਹਨੂੰ ਤਾਂ ਤੁਸੀਂ ਕਦੀ ਮਨਾ ਨਹੀਂ ਕੀਤਾ, ਫਿਰ ਮੈਨੂੰ ਕਿਉਂ ਇੰਨਾ ਬੋਲਦੇ ਹੋ? ਇਹ ਸੁਣ ਕੇ ਸੱਸ ਭੜਕ ਉੱਠੀ। ਬਹੂ, ਰਾਸ਼ਨ ਤੇਰੇ ਪਿਓ ਨੇ ਨਹੀਂ ਦਿੱਤਾ ਤੇ ਨਾ ਹੀ ਤੇਰਾ ਪਿਓ ਹਰ ਮਹੀਨੇ ਗੈਸ ਭਰਵਾ ਕੇ ਦਿੰਦਾ ਆ, ਜਿਹੜਾ ਤੂੰ ਆਪਣੀ ਮਰਜ਼ੀ ਦਾ ਖਾਣਾ ਬਣਾ ਬਣਾ ਕੇ ਖਾਏਂਗੀ। ਖਬਰਦਾਰ ਮੰਮੀ, ਜੋ ਕਹਿਣਾ ਆ ਮੈਨੂੰ ਕਹੋ, ਮੇਰੇ ਮਾਂ ਪਿਓ ਤੇ ਨਾ ਜਾਇਓ। ਮੇਰੇ ਮਾਂ ਪਿਓ ਨੇ ਮੈਨੂੰ ਇੱਥੇ ਨੌਕਰਾਂ ਵਾਂਗ ਕੰਮ ਕਰਨ ਲਈ ਜਾਂ ਗਾਲਾਂ ਸੁਣਨ ਲਈ ਨਹੀਂ ਵਿਆਹਿਆ। ਜਾ ਕੇ ਗਾਲਾਂ ਦਵੋ ਆਪਣੀ ਛੋਟੀ ਬਹੂ ਨੂੰ, ਮੈਨੂੰ ਨਹੀਂ। ਬੜੀ ਕਰ ਲਈ ਮੈਂ ਤੁਹਾਡੀ ਸੇਵਾ, ਤੇ ਹਜੇ ਵੀ ਕਰਦੀ ਸੀ, ਪਰ ਸੇਵਾ ਦਾ ਫਲ ਮੈਂ ਵੇਖ ਲਿਆ ਹੈ। ਦੋਵਾਂ ਬਹੂਆਂ 'ਚ ਜਿਹੜਾ ਤੁਸੀਂ ਭੇਦ ਭਾਵ ਕਰਦੇ ਹੋ ਨਾ, ਉਹ ਵੀ ਮੈਂ ਵੇਖ ਲਿਆ ਆ। ਅੱਜ ਮੈਂ ਆਪਣਾ ਵੱਖਰਾ ਖਾਣਾ ਬਣਾ ਲਿਆ ਤਾਂ ਤੁਹਾਨੂੰ ਬੁਰਾ ਲੱਗ ਗਿਆ। ਜਦੋਂ ਦੀ ਤੁਹਾਡੀ ਲਾਡਲੀ ਛੋਟੀ ਬਹੂ ਆਈ ਆ, ਉਹ ਆਪਣਾ ਤੇ ਆਪਣੇ ਪਤੀ ਦਾ ਖਾਣਾ ਬਣਾ ਕੇ ਲੈ ਕੇ ਚਲੀ ਜਾਂਦੀ ਆ ਤੇ ਤੁਸੀਂ ਇੱਕ ਵਾਰ ਵੀ ਨਹੀਂ ਉਹਨੂੰ ਰੋਕਿਆ। ਕਿਉਂ? ਉਹਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਉਹ ਇਸ ਘਰ ਦੀ ਬਹੂ ਨਹੀਂ ਆ? ਤਾਂ ਜਦੋਂ ਤੁਸੀਂ ਉਹਨੂੰ ਨਹੀਂ ਰੋਕਿਆ ਤਾਂ ਮੈਨੂੰ ਵੀ ਨਾ ਰੋਕੋ। ਇਹ ਕਹਿ ਕੇ ਮਨਦੀਪ ਆਪਣੇ ਕਮਰੇ ਤੋਂ ਬਾਹਰ ਚਲੀ ਗਈ। ਸੱਸ ਮਨਦੀਪ ਦਾ ਇਹ ਰੂਪ ਵੇਖ ਕੇ ਹੈਰਾਨ ਸੀ ਤੇ ਘਬਰਾ ਗਈ ਤੇ ਆਪਣੀਆਂ ਅੱਖਾਂ 'ਚ ਅੱਥਰੂ ਲੈ ਕੇ ਸੋਫੇ ਤੇ ਆ ਕੇ ਬਹਿ ਗਈ, ਸਿਰ ਫੜ ਕੇ ਰੋਣ ਲੱਗੀ। ਪਿੱਛੋਂ ਮਨਦੀਪ ਦਾ ਸਹੁਰਾ ਉਹਦੀ ਸੱਸ ਨੂੰ ਰੋਂਦਾ ਹੋਇਆ ਵੇਖ ਕੇ ਕਹਿੰਦਾ ਆ, ਕੀ ਹੋਇਆ ਭਾਗਵਾਨੇ, ਕਿਉਂ ਰੋਨੀ ਆ? ਕੀ ਕਰਾਂ ਜੀ, ਕਿਸਮਤ 'ਚ ਰੋਣਾ ਹੀ ਲਿਖਿਆ ਆ, ਇਸੇ ਲਈ ਰੋਨੀ ਆ। ਦੋ ਦੋ ਬਹੂਆਂ ਹੁੰਦੇ ਹੋਏ ਵੀ ਇੱਕ ਕੱਪ ਚਾਹ ਲਈ ਤਰਸ ਗਈ ਆ ਮੈਂ ਅੱਜ। ਨਹੀਂ ਭਾਗਵਾਨੇ, ਤੂੰ ਗਲਤ ਕਹਿ ਦਿੱਤਾ। ਤੇਰੀ ਕਿਸਮਤ 'ਚ ਰੋਣਾ ਨਹੀਂ ਲਿਖਿਆ, ਬਲਕਿ ਤੂੰ ਖੁਦ ਆਪਣੀ ਕਿਸਮਤ 'ਚ ਰੋਣਾ ਲਿਖਿਆ ਆ। ਤੈਨੂੰ ਪਤਾ ਆ, ਜਦੋਂ ਘਰ ਦੋ ਬਹੂਆਂ ਹੁੰਦੀਆਂ ਆ ਨਾ, ਤਾਂ ਦੋਵਾਂ ਨੂੰ ਬਰਾਬਰ ਨਜ਼ਰਾਂ ਨਾਲ ਵੇਖਣਾ ਚਾਹੀਦਾ ਆ। ਦੋਵਾਂ 'ਚ ਪਿਆਰ ਬਣਾ ਕੇ ਰੱਖਣਾ ਬਹੁਤ ਮੁਸ਼ਕਲ ਹੁੰਦਾ ਆ। ਦੋਵਾਂ ਨੂੰ ਇੱਕ ਸਮਾਨ ਇੱਕ ਅੱਖ ਨਾਲ ਵੇਖੋ ਤਾਂ ਜਾ ਕੇ ਘਰ ਚੱਲਦੇ ਆ। ਪਰ ਤੂੰ ਤੂੰ ਦੋਹਾਂ ਦੋਹਾਂ 'ਚ ਜ਼ਮੀਨ ਅਸਮਾਨ ਦਾ ਫਰਕ ਕੀਤਾ ਆ। ਜਿਹੜੇ ਕਾਇਦੇ ਕਾਨੂੰਨ ਤੂੰ ਵੱਡੀ ਬਹੂ ਤੇ ਚਲਾਏ, ਕਦੀ ਛੋਟੀ ਬਹੂ ਨੂੰ ਤੂੰ ਚੂੰ ਤੱਕ ਨਹੀਂ ਕੀਤਾ। ਕਿਉਂ? ਇਹੋ ਜਿਹੀ ਕਿਹੜੀ ਗੱਲ ਆ ਭਲਾ ਛੋਟੀ ਬਹੂ 'ਚ? ਇਸ ਘਰ ਦੀ ਇਸ ਹਾਲਤ ਦੀ ਜ਼ਿੰਮੇਵਾਰ ਤੂੰ ਤੇ ਤੇਰੀ ਛੋਟੀ ਬਹੂ ਆ, ਜਿਹੜੀ ਇਸ ਘਰ 'ਚ ਆਉਂਦਿਆਂ ਹੀ ਆਪਣਾ ਆਪਣਾ ਕਰਨ ਲੱਗ ਪਈ। ਆਪਣਾ ਤੇ ਆਪਣੇ ਪਤੀ ਦਾ ਵੱਖਰਾ ਖਾਣਾ ਬਣਾ ਕੇ ਲੈ ਕੇ ਜਾਣ ਲੱਗੀ। ਜੇ ਪਹਿਲੇ ਦਿਨ ਹੀ ਤੂੰ ਲਗਾਮ ਕੱਸੀ ਹੁੰਦੀ ਨਾ, ਅੱਜ ਤੈਨੂੰ ਇਹ ਦਿਨ ਨਾ ਵੇਖਣਾ ਪੈਂਦਾ। ਵੱਡੀ ਬਹੂ ਕੁਝ ਨਹੀਂ ਕਹਿੰਦੀ ਸੀ, ਖਾਣਾ ਬਣਾ ਦਿੰਦੀ ਸੀ ਸਾਰਿਆਂ ਦਾ। ਜੇ ਉਵੇਂ ਹੀ ਛੋਟੀ ਬਹੂ ਵੀ ਬਣਾ ਦਿੰਦੀ ਤਾਂ, ਪਰ ਤੈਨੂੰ ਦੋਵਾਂ ਬਹੂਆਂ 'ਚ ਬੈਲੈਂਸ ਬਣਾਉਣਾ ਨਹੀਂ ਆਇਆ, ਇਸ ਲਈ ਅੱਜ ਤੂੰ ਇੱਥੇ ਇਕੱਲੀ ਆ। ਜੇ ਐਵੇਂ ਹੀ ਚੱਲਦਾ ਰਿਹਾ ਨਾ, ਤਾਂ ਕੱਲ੍ਹ ਨੂੰ ਤੂੰ ਆਪ ਖਾਣਾ ਬਣਾ ਕੇ ਦੋਵਾਂ ਬਹੂਆਂ ਨੂੰ ਖਵਾਏਂਗੀ ਤੇ ਤੇਰੇ ਅੱਗੇ ਪਿੱਛੇ ਕਿਸੇ ਨੇ ਨਹੀਂ ਹੋਣਾ। ਇਹ ਕਹਿ ਕੇ ਮਨਦੀਪ ਦਾ ਸਹੁਰਾ ਵੀ ਉੱਥੋਂ ਚਲਾ ਗਿਆ। ਪਤੀ ਦੀ ਗੱਲ ਸੁਣ ਕੇ ਸੱਸ ਰੋ ਪਈ ਤੇ ਕੁਝ ਦੇਰ ਬਾਅਦ ਉਹਦਾ ਮਨ ਕੁਝ ਹਲਕਾ ਹੋਇਆ ਤਾਂ ਉਹਨੇ ਸੋਚਿਆ, ਸਹੀ ਕਹਿੰਦੇ ਆ ਇਹ, ਸ਼ਾਇਦ ਗਲਤੀ ਮੇਰੀ ਹੀ ਆ, ਮੈਂ ਹੀ ਦੋਹਾਂ ਨੂੰਹਾਂ 'ਚ ਫਰਕ ਕੀਤਾ। ਜਿਹੜੀ ਬਹੂ ਤੇਜ਼ ਤਰਾਰ ਨਿਕਲੀ ਉਹ ਮੇਰੀ ਪਸੰਦ ਦੀ ਬਣ ਗਈ ਤੇ ਜਿਹੜੀ ਸਿੱਧੀ ਸਾਦੀ ਜਿਹੀ ਸੀ ਵਿਚਾਰੀ ਉਹ ਮੇਰੀ ਨੌਕਰ ਬਣ ਕੇ ਰਹਿ ਗਈ। ਹਜੇ ਵੀ ਵਕਤ ਆ, ਹਜੇ ਗੱਲ ਜ਼ਿਆਦਾ ਅੱਗੇ ਨਹੀਂ ਵਧੀ। ਜੇ ਵਕਤ ਰਹਿੰਦਿਆਂ ਮੈਂ ਆਪਣਾ ਘਰ ਨਾ ਸਾਂਭਿਆ ਤਾਂ ਫਿਰ ਸੱਚਮੁੱਚ ਮੇਰੇ ਘਰ ਦੀ ਬਰਬਾਦੀ ਹੋਣੀ ਤੈਅ ਆ, ਜੋ ਮਨਦੀਪ ਦੀ ਸੱਸ ਨੂੰ ਬਿਲਕੁਲ ਪਸੰਦ ਮਨਜ਼ੂਰ ਨਹੀਂ ਸੀ। ਬਹੁਤ ਸੋਚ ਸਮਝ ਕੇ ਸੱਸ ਨੇ ਫੈਸਲਾ ਕੀਤਾ ਤੇ ਅਗਲੇ ਦਿਨ ਜਿਵੇਂ ਹੀ ਰੁਪਿੰਦਰ ਰਸੋਈ ਵਿੱਚ ਆਈ, ਆਪਣਾ ਤੇ ਆਪਣੇ ਪਤੀ ਦਾ ਖਾਣਾ ਬਣਾਉਣ ਲੱਗੀ ਤੇ ਖਾਣਾ ਬਣਾ ਕੇ ਆਪਣੇ ਕਮਰੇ 'ਚ ਲੈ ਗਈ, ਤਾਂ ਉਦੋਂ ਹੀ ਸੱਸ ਰੁਪਿੰਦਰ ਦੇ ਪਿੱਛੇ ਹੀ ਉਹਦੇ ਕਮਰੇ ਵਿੱਚ ਚਲੀ ਗਈ ਤੇ ਸਾਰਾ ਖਾਣਾ ਚੁੱਕ ਕੇ ਰਸੋਈ ਵਿੱਚ ਲੈ ਆਂਦਾ ਤੇ ਉੱਥੇ ਰੱਖ ਕੇ ਰਸੋਈ ਨੂੰ ਜਿੰਦਾ ਲਾ ਦਿੱਤਾ। ਤਾਂ ਰੁਪਿੰਦਰ ਭੱਜਦੀ ਹੋਈ ਆਈ, ਮੰਮੀ ਜੀ, ਇਹ ਕੀ ਕੀਤਾ ਤੁਸੀਂ? ਇੰਨੀ ਮਿਹਨਤ ਨਾਲ ਮੈਂ ਖਾਣਾ ਬਣਾਇਆ ਸੀ, ਤੁਸੀਂ ਮੇਰਾ ਖਾਣਾ ਕਿਉਂ ਚੁੱਕ ਕੇ ਲੈ ਆਂਦਾ ਆ? ਖਬਰਦਾਰ ਬਹੂ, ਅੱਜ ਤੱਕ ਮੈਂ ਤੈਨੂੰ ਕੁਝ ਨਹੀਂ ਕਿਹਾ, ਖਬਰਦਾਰ ਜੇ ਮੇਰੇ ਸਾਹਮਣੇ ਉੱਚੀ ਆਵਾਜ਼ 'ਚ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਤਾਂ। ਸੱਸ ਦੀ ਉੱਚੀ ਆਵਾਜ਼ ਸੁਣ ਕੇ ਮਨਦੀਪ ਦਾ ਸਹੁਰਾ ਵੀ ਉੱਥੇ ਆ ਗਿਆ। ਮਨਦੀਪ ਵੀ ਆਪਣੇ ਕਮਰੇ 'ਚੋਂ ਨਿਕਲ ਆਈ। ਅੱਜ ਸੱਸ ਕਾਫੀ ਗੁੱਸੇ ਵਿੱਚ ਲੱਗਦੀ ਸੀ। ਗੁੱਸੇ ਵਿੱਚ ਹੀ ਉਹਨੇ ਰੁਪਿੰਦਰ ਨੂੰ ਕਿਹਾ, ਰੁਪਿੰਦਰ, ਇਹ ਮੇਰਾ ਘਰ ਆ, ਕੋਈ ਹੋਟਲ ਨਹੀਂ ਆ ਕਿ ਜਿਹਦਾ ਜੋ ਦਿਲ ਕਰੂ ਉਹ ਬਣਾ ਕੇ ਖਾ ਲਊ। ਇਹ ਮੇਰਾ ਘਰ ਆ ਤੇ ਇੱਥੇ ਉਹ ਹੋਣਾ ਆ ਜੋ ਮੈਂ ਚਾਹੁੰਦੀ ਆ।
ਜੇ ਤੁਸੀਂ ਆਪਣਾ ਵੱਖਰਾ ਵੱਖਰਾ ਖਾਣਾ ਹੀ ਬਣਾਉਣਾ ਆ ਤਾਂ ਹੁਣੇ ਨਿਕਲੋ ਮੇਰੇ ਘਰੋਂ ਤੇ ਕਿਤੇ ਹੋਰ ਜਾ ਕੇ ਰਹਿ ਲਿਓ ਤੇ ਕਰੋ ਜੋ ਕਰਨਾ ਆ। ਜੇ ਇੱਥੇ ਰਹਿਣਾ ਆ ਤਾਂ ਪੂਰੇ ਪਰਿਵਾਰ ਦਾ ਕੰਮ ਕਰਨਾ ਪਊਗਾ, ਖਾਣਾ ਵੀ ਬਣਾਉਣਾ ਪਊਗਾ ਤੇ ਪੂਰੇ ਘਰ ਦੀ ਸਾਫ਼ ਸਫਾਈ ਦੀ ਜ਼ਿੰਮੇਵਾਰੀ ਵੀ ਲੈਣੀ ਪਊਗੀ। ਮੈਂ ਦੋਵਾਂ ਦਾ ਕੰਮ ਵੰਡ ਕੇ ਦਊਂਗੀ। ਛੋਟੀ ਬਹੂ ਸਵੇਰ ਦਾ ਸਾਰਾ ਕੰਮ ਕਰੂਗੀ ਤੇ ਸ਼ਾਮ ਦਾ ਵੱਡੀ ਬਹੂ। ਜੇ ਮਨਜ਼ੂਰ ਆ ਤਾਂ ਠੀਕ ਆ, ਨਹੀਂ ਤਾਂ ਆਪਣਾ ਆਪਣਾ ਰਸਤਾ ਫੜੋ। ਅੱਜ ਦੁਪਹਿਰ ਤੱਕ ਟਾਈਮ ਆ, ਜਿੰਨੇ ਜੋ ਸੋਚਣਾ ਸੋਚ ਲਓ, ਫਿਰ ਇਹ ਰਸੋਈ ਖੁੱਲੂਗੀ, ਨਹੀਂ ਤਾਂ ਰਸੋਈ ਵੀ ਨਹੀਂ ਖੁੱਲੂਗੀ। ਮਰੋ ਭੁੱਖੇ ਸਾਰੇ। ਸੱਸ ਦਾ ਗੁੱਸਾ ਵੇਖ ਕੇ ਤੇ ਇਸ ਲੜਾਈ ਝਗੜੇ ਵਿੱਚ ਸਵੇਰ ਦੇ ਗਿਆਰਾਂ ਵੱਜ ਗਏ। ਭੁੱਖ ਤਾਂ ਸਾਰਿਆਂ ਨੂੰ ਲੱਗੀ ਸੀ। ਮਨਦੀਪ ਤਾਂ ਤਿਆਰ ਸੀ ਸੱਸ ਦੇ ਹਿਸਾਬ ਨਾਲ ਚੱਲਣ ਲਈ, ਪਰ ਰੁਪਿੰਦਰ ਹੀ ਨਾ ਨੁੱਕਰ ਕਰਦੀ ਸੀ। ਪਰ ਜਦੋਂ ਸੱਸ ਦਾ ਇਹ ਰੂਪ ਵੇਖਿਆ ਤਾਂ ਰੁਪਿੰਦਰ ਨੂੰ ਲੱਗਾ ਕਿ ਹੁਣ ਉਹਦੀ ਨਹੀਂ ਚੱਲਣ ਵਾਲੀ ਇਸ ਘਰ 'ਚ, ਤੇ ਹੋਰ ਕਿਤੇ ਰਹਿਣ ਦਾ ਮਤਲਬ ਕਿ ਸਾਨੂੰ ਖਰਚਾ ਕਰਨਾ ਪਊਗਾ ਵੱਖਰਾ, ਜਿਹੜਾ ਕਿ ਰੁਪਿੰਦਰ ਤੇ ਉਹਦੇ ਪਤੀ ਦੇ ਵੱਸ ਦੀ ਗੱਲ ਨਹੀਂ ਸੀ। ਆਖਿਰਕਾਰ ਹਾਰ ਮੰਨਦੇ ਹੋਏ ਰੁਪਿੰਦਰ ਵੀ ਕੰਮ ਕਰਨ ਨੂੰ ਤਿਆਰ ਹੋ ਗਈ। ਛੋਟੀ ਬਹੂ ਨੂੰ ਲਾਈਨ ਤੇ ਆਉਂਦਾ ਹੋਇਆ ਵੇਖ ਕੇ ਤੇ ਆਪਣੀ ਪਤਨੀ ਨੂੰ ਸਹੀ ਫੈਸਲਾ ਲੈਂਦਾ ਹੋਇਆ ਵੇਖ ਕੇ ਤੇ ਦੋਵਾਂ ਨੂੰ ਬਰਾਬਰ ਦਾ ਸਨਮਾਨ ਦਿੰਦਾ ਹੋਇਆ ਵੇਖ ਕੇ ਮਨਦੀਪ ਦਾ ਸਹੁਰਾ ਅੱਜ ਖੁਸ਼ ਹੋ ਗਿਆ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।